ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਵਨ ਆਵੈ। ਸੰਗਤ ਜੀ, ਅੱਜ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦਾ ਜੋਤੀ ਜੋਤ ਪੁਰਬ ਹੈ। ਅੱਜ ਦੇ ਦਿਨ ਚੌਥੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਨੂੰ ਗੁਰਤਖਤ ਬਖਸ਼ਣ ਤੋਂ ਬਾਅਦ ਤੀਸਰੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਨੇ ਗੋਇੰਦਵਾਲ ਸਾਹਿਬ ਖੁੱਲ੍ਹੇ ਥਾਂ ਦੀਵਾਨ ਲਗਾਇਆ। ਸਰੀਰਕ ਰੂਪ 'ਚ ਪਾਤਸ਼ਾਹ ਜੀ ਦਾ ਇਹ ਆਖਰੀ ਦੀਵਾਨ ਸੀ। ਗੁਰਤਾ ਸਮੇਂ ਤੇ ਇਸ ਆਖਰੀ ਦੀਵਾਨ 'ਚ ਤੀਸਰੇ ਗੁਰੂਦੇਵ ਜੀ ਨੇ ਜੋ ਬਚਨ ਕਹੇ, ਉਹ ਸਤਿਗੁਰੂ ਜੀ ਦੇ ਪੜਪੋਤਰੇ ਬਾਬਾ ਸੁੰਦਰ ਜੀ ਨੇ ਦੋ ਵਿਸਥਾਰ ਨਾਲ ਲਿਖ ਲਏ, ਜੋ ਕਿ ਸੱਦ ਬਾਣੀ ਦੇ ਸਿਰਲੇਖ ਹੇਠ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਬਿਰਾਜਮਾਨ ਨੇ। ਗੁਰੂ ਪਿਤਾ ਜੀ ਦੇ ਪੜਪੋਤੇ ਬਾਬਾ ਸੁੰਦਰ ਜੀ ਦੱਸਦੇ ਹੈ ਕਿ ਸਤਿਗੁਰਾਂ ਨੇ ਸਾਰੀ ਸੰਗਤ ਨੂੰ, ਆਪਣੇ ਪਰਿਵਾਰ ਨੂੰ, ਸਾਕ ਸੰਬੰਧੀਆਂ ਤੇ ਪੁੱਤਰਾਂ ਨੂੰ ਬੁਲਾਇਆ। ਹੁਕਮ ਸੁਣ ਸਾਰੇ ਆਏ। ਪਾਤਸ਼ਾਹ ਜੀ ਨੇ ਬਚਨ ਕਹੇ, ਸਾਨੂੰ ਅਕਾਲ ਪੁਰਖ ਵੱਲੋਂ ਸੱਦਾ ਆ ਗਿਆ ਹੈ, ਅਸੀਂ ਹੁਣ ਅਕਾਲ ਪੁਰਖ ਕੋਲ ਜਾਣਾ ਹੈ। ਇਹ ਉਸ ਹਰੀ ਦਾ ਹੁਕਮ ਹੈ ਤੇ ਉਸ ਦਾ ਭਾਣਾ ਸਾਨੂੰ ਪਿਆਰਾ ਲੱਗਦਾ ਹੈ। ਵੈਸੇ ਵੀ ਮਾਲਕ ਦਾ ਦਰਗਾਹੀ ਹੁਕਮ ਐਸਾ ਅਟੱਲ ਹੈ ਜਿਸ ਨੂੰ ਕਦੇ ਵੀ ਕੋਈ ਮੋੜ ਨਹੀਂ ਸਕਦਾ। ਦੂਸਰੀ ਗੱਲ, ਤੁਸੀਂ ਕਿਸੇ ਨੇ ਵੀ ਸਾਡੇ ਜਾਣ ਤੋਂ ਬਾਅਦ ਰੋਣਾ ਨਹੀਂ, ਜਿਹੜਾ ਵੀ ਰੋਊਗਾ ਉਹ ਸਾਨੂੰ ਚੰਗਾ ਨਹੀਂ ਲੱਗਣਾ। ਗੁਰੂ ਸੱਚੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਫਰਮਾਉਂਦੇ ਨੇ, ਮਤ ਮੈਂ ਪੀਛੈ ਕੋਈ ਰੋਵਸੀ, ਸੋ ਮੈਂ ਮੂਲ ਨਾ ਭਾਇਆ। ਧੀਰਜ ਰੱਖਣ ਲਈ ਸਮਝਾਉਂਦਿਆਂ ਉਦਾਹਰਨ ਦਿੱਤੀ, ਜਿਵੇਂ ਇੱਕ ਮਿੱਤਰ ਨੂੰ ਬੜਾ ਮਾਨ ਸਨਮਾਨ ਮਿਲ ਰਿਹਾ ਹੋਵੇ ਤਾਂ ਉਹਦਾ ਦੂਸਰਾ ਮਿੱਤਰ ਵੇਖ ਕੇ ਖੁਸ਼ ਹੁੰਦਾ ਹੈ ਕਿ ਮੇਰੇ ਮਿੱਤਰ ਦੀ ਵਡਿਆਈ ਹੋ ਰਹੀ ਹੈ। ਇੱਦਾਂ ਹੀ ਅਕਾਲ ਪੁਰਖ ਵਾਹਿਗੁਰੂ ਸਾਨੂੰ ਆਪਣੇ ਕੋਲ ਬੁਲਾ ਕੇ ਸਿਰਪਾਉ ਬਖਸ਼ੇਗਾ ਤੇ ਅਕਾਲੀ ਬਖਸ਼ਿਸ਼ਾਂ ਸਮੇਂ ਰੋਣਾ ਕਾਹਦਾ? ਗੁਰੂ ਪੁੱਤਰ ਬਾਬਾ ਮੋਹਰੀ ਜੀ ਨੇ ਪੁੱਛਿਆ, ਫਿਰ ਸਾਡੇ ਲਈ ਕੀ ਹੁਕਮ ਹੈ? ਅੰਤਿਮ ਕਿਰਿਆ ਬਾਰੇ ਕੁਝ ਦੱਸੋ, ਕਿਵੇਂ ਕਰੀਏ ਸੱਚੇ ਪਾਤਸ਼ਾਹ ਜੀ? ਮਹਾਰਾਜ ਜੀ ਨੇ ਕਿਹਾ, ਸਾਡੇ ਮਗਰੋਂ ਧੁਰ ਕੀ ਬਾਣੀ ਦਾ ਕੀਰਤਨ ਕਰਨਾ, ਗੋਪਾਲ ਦੇ ਘਰ ਨਾਲ ਜੋੜਨ ਵਾਲੇ ਵਿਦਵਾਨ ਨੂੰ ਸੱਦ ਕੇ ਕਥਾ ਕਰਨੀ।
ਅੰਤ ਤੇ ਗੁਰੂ ਸੱਚੇ ਪਾਤਸ਼ਾਹ ਜੀ ਨੇ ਫਰਮਾਇਆ, ਮੈਂ ਪਿੱਛੇ ਕੀਰਤਨ ਕਰਿਓ ਨਿਰਵਾਣ ਜੀਓ। ਹੋਰ ਸੁਣੋ, ਸੰਸਕਾਰ ਤੋਂ ਬਾਅਦ ਸਾਡੇ ਲਈ ਪਿੰਡ ਨਹੀਂ ਭਰਨੇ। ਪਿੰਡ ਇੱਕ ਬ੍ਰਾਹਮਣ ਕਿਰਿਆ, ਪਿੱਤਰ ਕਿਰਿਆ ਨਹੀਂ ਕਰਨੀ, ਫੁੱਲਾਂ ਨੂੰ ਜਲ ਪ੍ਰਵਾਹ ਕਰ ਦੇਣਾ ਇਤਿਆਦਿਕ ਸਿੱਖਿਆ ਦੇ ਕੇ ਗੁਰੂ ਸੱਚੇ ਪਾਤਸ਼ਾਹ ਜੀ ਦੀ ਮਿਹਰ ਭਰੀ ਨਜ਼ਰ ਪਈ। ਫਿਰ ਗੁਰੂ ਸੱਚੇ ਪਾਤਸ਼ਾਹ ਜੀ ਲੰਮੇ ਪੈ ਗਏ, ਨੂਰਾਨੀ ਮੁਖੜੇ ਤੇ ਚਿੱਟੀ ਚਾਦਰ ਤਾਣ ਲਈ। ਫਿਰ ਜੋਤੀ ਜੋਤ ਸਮਾ ਗਏ। ਸੰਗਤ ਨੇ ਚਿਖਾ ਤਿਆਰ ਕੀਤੀ। ਗੁਰੂ ਰਾਮਦਾਸ ਸਾਹਿਬ ਜੀ, ਬਾਬਾ ਮੋਹਰੀ ਜੀ, ਬਾਬਾ ਬੁੱਢਾ ਸਾਹਿਬ ਜੀ ਆਦਿਕ ਨੇ ਬਿਵਾਨ ਜਾਂ ਅਰਥੀ ਨੂੰ ਮੋਢਾ ਦਿੱਤਾ, ਸਰੀਰ ਨੂੰ ਚਿਖਾ ਤੱਕ ਲੈ ਗਏ। ਬਾਬਾ ਮੋਹਰੀ ਜੀ ਨੇ ਅਗਨ ਭੇਂਟ ਕੀਤਾ। ਸੰਸਕਾਰ ਬਿਆਸ ਦਰਿਆ ਦੇ ਕੰਢੇ ਕੀਤਾ ਗਿਆ। ਭਾਦੋਂ ਦੀ ਪੁੰਨਿਆ ਨੂੰ ਬਿਕਰਮੀ ਸੰਮਤ 1631 ਅੱਜ ਦੇ ਦਿਨ 1574 ਈਸਵੀ ਨੂੰ ਤੀਸਰੇ ਗੁਰੂਦੇਵ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਜੋਤੀ ਜੋਤ ਸਮਾ ਗਏ। ਸਤਿਗੁਰੂ ਜੀ 22 ਸਾਲ 5 ਮਹੀਨੇ ਗੁਰੂ ਤਖਤ ਤੇ ਬਿਰਾਜਮਾਨ ਰਹੇ। ਤੀਸਰੇ ਪਾਤਸ਼ਾਹ ਜੀ ਦੀ ਕੁੱਲ ਸਰੀਰਕ ਆਯੂ 95 ਸਾਲ 3 ਮਹੀਨੇ ਅਤੇ 23 ਦਿਨ ਸੀ। ਇਹ ਵੀ ਲਿਖਿਆ ਮਿਲਦਾ ਹੈ ਕਿ ਤੀਸਰੇ ਪਾਤਸ਼ਾਹ ਜੀ ਨੇ ਆਪਣੀ ਉਮਰ ਚੋਂ 7 ਸਾਲ ਦੇ ਕਰੀਬ 6 ਸਾਲ 11 ਮਹੀਨੇ ਤੇ 17 ਦਿਨ ਦੀ ਉਮਰ ਚੌਥੇ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਸਾਹਿਬ ਜੀ ਨੂੰ ਬਖਸ਼ੀ ਤੇ ਇੰਨਾ ਸਮਾਂ ਹੀ ਚੌਥੇ ਪਾਤਸ਼ਾਹ ਸ਼੍ਰੀ ਗੁਰੂ ਰਾਮਦਾਸ ਸਾਹਿਬ ਜੀ ਗੁਰਗੱਦੀ ਤੇ ਬਿਰਾਜਮਾਨ ਰਹੇ। ਬੰਸਾਵਲੀ ਨਾਮੇ ਅਨੁਸਾਰ ਗੁਰੂ ਰਾਮਦਾਸ ਸਾਹਿਬ ਜੀ ਦੀ ਅਵਸਥਾ ਪੂਰੀ ਥੀ ਹੋਈ। ਆਪਣੀ ਉਮਰ ਚੋਂ ਉਮਰ ਦੇ ਕੇ ਉਮਰ ਵਧਾਈ ਸੋਈ। ਭੱਟ ਸਾਹਿਬ ਬਚਨ ਕਰਦੇ ਨੇ, ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਨ ਆਵੈ। ਗੁਣੀ ਨਿਧਾਨ ਸੇਵਾ ਦੇ ਪੁੰਜ। ਗੋਇੰਦਵਾਲ ਸਾਹਿਬ ਦੇ ਬਾਨੀ ਤੀਸਰੇ ਸੱਚੇ ਪਾਤਸ਼ਾਹ ਗੁਰੂਦੇਵ ਧੰਨ ਧੰਨ ਸ਼੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਜੀ ਦੇ ਚਰਨਾਂ 'ਚ ਕੋਟੀ ਕੋਟੀ ਪ੍ਰਣਾਮ, ਕੋਟੀ ਕੋਟੀ ਨਮਸਕਾਰ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਮੇਰੀ ਛੋਟੀ ਜਿਹੀ ਕੋਸ਼ਿਸ਼ ਕਿ ਮੈਂ ਅਲੱਗ-ਅਲੱਗ ਸਥਾਨਾਂ ਤੋਂ ਇਤਿਹਾਸ ਇਕੱਤਰ ਕਰ ਸਾਰੀਆਂ ਸਿੱਖ ਸੰਗਤਾਂ ਤੱਕ ਪਹੁੰਚਾਵਾਂ। ਇਤਿਹਾਸ ਇਕੱਤਰ ਕਰਨ ਲੱਗਿਆਂ ਮੇਰੇ ਤੋਂ ਕੋਈ ਗਲਤੀ ਹੋ ਗਈ ਹੋਵੇ ਤਾਂ ਪਰਮਾਤਮਾ ਬਖਸ਼ਣਹਾਰ ਹੈ। ਮੈਨੂੰ ਨਿਮਾਣੀ ਨੂੰ ਅਣਜਾਣ ਬੱਚੀ ਸਮਝ ਕੇ ਪਰਮਾਤਮਾ ਬਖਸ਼ ਦੇਵੇ, ਅੱਗੇ ਤੋਂ ਸੁਮੱਤ ਬਖਸ਼ੇ ਕਿ ਮੇਰੇ ਤੋਂ ਕਦੇ ਵੀ ਜਾਣੇ ਅਣਜਾਣੇ 'ਚ ਵੀ ਕੋਈ ਭੁੱਲ ਜਾਂ ਗਲਤੀ ਨਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।